ਗੁਰੂ ਅੰਗਦ ਦੇਵ ਜੀ ਨੇ ਹੁਕਮ ਮੰਨਣ ਦਾ ਵੀ ਜੋ ਕਹਿੰਦੇ ਉਹ ਮਹਾਰਾਜ ਸੱਤ ਬਚਨ। ਤੇ ਹੁਣ ਕਹਿੰਦੇ ਨੇ ਇਹ ਸ਼ਰਧਾ ਦੇ ਉੱਲੂ ਨੇ, ਇਹ ਕਹਿੰਦੇ ਕੱਲਾ ਵਿਸ਼ਵਾਸ ਕਰੋ। ਜਿਹੜਾ ਗਿਆਨ ਨਿਕਲਿਆ ਸੀ ਹੁਕਮ ਮੰਨਣ ਵਿੱਚੋਂ ਨਿਕਲਿਆ ਸੀ। ਗੁਰੂ ਅੰਗਦ ਦੇਵ ਜੀ ਨੇ ਸੱਤ ਸਾਲ ਕਿਹਾ ਸੀ ਜੀ ਸੱਤ ਬਚਨ, ਸੱਤ ਬਚਨ। ਜੇ ਗੁਰੂ ਨਾਨਕ ਦੇਵ ਜੀ ਨੇ ਕਿਹਾ ਦਿਨ, ਦਿਨ ਨੂੰ ਕਿਹਾ ਰਾਤ ਪਈ, ਕਹਿੰਦੇ ਜੀ ਰਾਤ ਏ। ਜੇ ਰਾਤ ਨੂੰ ਕਿਹਾ ਦਿਨ, ਜੀ ਦਿਨ ਏ। ਜੇ ਕਿਹਾ ਰੁੱਖ ਤੇ ਚੜ੍ਹ ਜਾ ਮਠਿਆਈ ਡਿੱਗੇਗੀ, ਜੀ ਲਓ ਹੁਣੇ ਚੜ੍ਹ ਜਾਣਾ। ਜੋ ਕਹਿੰਦੇ ਉਹ ਸੱਤ ਹੈ। ਤੇ ਜਿੱਦਣ ਪੂਰੀ ਤਰ੍ਹਾਂ ਆਪਣੇ ਆਪ ਨੂੰ ਮਾਰ ਦਿੱਤਾ ਗੁਰੂ ਨਾਨਕ ਦੇ ਹੁਕਮ ਦੇ ਅੰਦਰ, ਉਸ ਦਿਨ ਗੁਰੂ ਅੰਗਦ ਦੇਵ ਜੀ ਦੇ ਜੀਵਨ ਵਿੱਚ ਇੱਕ ਗਿਆਨ ਪੈਦਾ ਹੋਇਆ। ਉਹ ਗਿਆਨ ਸੀ ਤਰੇਹਠ ਸ਼ਲੋਕ ਨੇ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ। ਦਾਸ ਨੂੰ ਉਹਦੀ ਕਥਾ ਕਰਨ ਦਾ ਮੌਕਾ ਮਿਲਿਆ ਪਹਿਲਾਂ, ਤੇ ਜਦੋਂ ਮੈਂ ਪੜ੍ਹੇ ਹੈਰਾਨ ਹੋ ਗਿਆ ਵੀ ਸਾਰੇ ਗੁਰੂ ਗ੍ਰੰਥ ਸਾਹਿਬ ਦੇ ਗਿਆਨ ਦੀ ਫਿਲਾਸਫੀ ਉਹਨਾਂ ਦੇ ਵਿੱਚ, ਕੋਈ ਕੋਈ ਵਿਸ਼ਾ ਨਹੀਂ ਛੱਡਿਆ ਉਹਦੇ ਵਿੱਚ। ਇੰਨਾ ਗਿਆਨ ਕਿੱਥੋਂ ਆਇਆ ਹੈ? ਇਹ ਕਿੱਥੋਂ ਗਿਆਨ ਆਇਆ? ਇਹ ਹੁਣ ਵਾਲਾ ਜਾਂ ਤੇ ਫਿਰ ਪੰਥ ਹੀ ਨਵਾਂ ਚਲਾ ਲੈਣਾ ਵੀ ਅਸੀਂ ਅੰਮ੍ਰਿਤ ਵੀ ਆਪਣਾ ਛਕਾਣਾ ਹੈ ਤੇ ਮਰਿਆਦਾ ਵੀ ਆਪਣੀ ਬਣਾਉਣੀ ਹੈ। ਇਹਦਾ ਬੇਸ ਕੀ ਹੈ, ਕਿੱਥੋਂ ਚੱਲਿਆ, ਕੀ ਕੀਤਾ ਗੁਰੂ ਅੰਗਦ ਦੇਵ ਜੀ ਨੇ ਸੱਤ ਸਾਲ? ਉਹ ਸੇਵਾ ਕੀਤੀ ਦਿਨ ਰਾਤ, ਸਿਰ ਨੂੰ ਸਿਰ ਗੁਰੂ ਚਰਨਾਂ ਵਿੱਚ ਸੌਂਪਿਆ। ਇਹ ਸਾਨੂੰ ਸੋਚ ਲੈਣਾ ਚਾਹੀਦਾ ਹੈ, ਇੱਕ ਦਵਾਈ ਪੰਜ ਸਾਲ ਚੱਲ ਜਾਏ ਨਾ ਤੇ ਉਹਦੇ ਨਾਲ ਰੋਗ ਹਟਣ ਦੀ ਬਜਾਏ ਮਰੀਜ਼ ਜ਼ਿਆਦਾ ਬਿਮਾਰ ਹੋਣ ਲੱਗ ਜਾਣ, ਤੇ ਸਾਡੇ ਨਾਲੋਂ ਤੇ ਉਹ ਸਿਆਣੇ ਨੇ, ਉਹ ਕਹਿੰਦੇ ਇਹਨੂੰ ਬੰਦ ਕਰ ਦਿਓ ਜੇ ਬਿਮਾਰੀ ਨੂੰ, ਇਹ ਤੇ ਲੋਕ ਹੋਰ ਮਾਰੀ ਜਾਂਦੀ ਹੈ। ਤੇ ਮੇਰੇ ਖਿਆਲ ਵੀ ਸਾਨੂੰ ਇਹ ਨਵੇਂ ਗਿਆਨ ਦਾ ਵਿਚਾਰ ਕਰ ਲੈਣੀ ਚਾਹੀਦੀ ਵੀ ਵੀਹ ਕੁ ਸਾਲਾਂ ਤੋਂ ਚੱਲਿਆ ਹੈ, ਪੰਦਰਾਂ ਕੁ ਸਾਲਾਂ ਤੋਂ, ਤੇ ਉਦੋਂ ਦਾ ਕੌਮ ਵਿੱਚ ਕਿੰਨਾ ਕੁ ਸੁਧਾਰ ਆਇਆ ਤੁਸੀਂ ਆਪ ਵੇਖ ਲਓ। ਜਾ ਜਿਹੜਾ ਗਿਆਨ ਹੁਣ ਚੱਲਿਆ ਨਾ ਵੀ ਅਸੀਂ ਛੋਟੇ ਛੋਟੇ ਕਾਇਦੇ ਬਣਾ ਕੇ ਵੰਡਦੇ ਲੋਕਾਂ ਨੂੰ, ਇਹਦੇ ਨਾਲ ਅਸੀਂ ਕਥਾਵਾਚਕ ਬਣਾ ਦੇਣਾ ਸਾਰਿਆਂ ਨੂੰ, ਤੋਤੇ ਬਣਾ ਦੇਣਾ। ਕੀ ਸਿੱਖੀ ਵਧੀ ਹੈ ਕਿ ਘਟੀ ਪੰਦਰਾਂ ਸਾਲਾਂ ਵਿੱਚ? ਬੁਰਾ ਹਾਲ ਹੋਇਆ ਨਾ ਪੰਜਾਬ ਵਿੱਚ। ਤੇ ਜੇ ਇਹ ਗਿਆਨ ਜਿਉਂਦਾ ਸੀ ਤੇ ਕਾਰਗਰ ਸੀ ਤੇ ਲੋਕਾਂ ਨੂੰ ਖੜੇ ਕਿਉਂ ਨਾ ਕਰ ਦਿੰਦਾ? ਮੈਂ ਕਿਸੇ ਹੋਰ ਚੀਜ਼, ਕਿਸੇ ਸੰਤਾਂ ਦੇ ਡੇਰਿਆਂ ਦਾ ਹਮਾਇਤੀ, ਮੈਂ ਕੋਈ ਸਪੋਰਟਰ ਨਹੀਂ, ਮੈਂ ਸਾਫ਼ ਕਰ ਦੇਣਾ ਚਾਹੁੰਦਾ। ਉੱਥੇ ਵੀ ਜਿੱਥੇ ਗੁਰੂ ਦੀ ਮੱਤ ਗਿਆਨ ਸਹਿਤ ਤੇ ਸ਼ਰਧਾ ਸਹਿਤ ਚੱਲਦੀ, ਮੈਂ ਉਹਦਾ ਹਾਮੀ ਹਾਂ ਸਿਰਫ। ਔਰ ਇਹ ਗੁਰੂ ਸਾਹਿਬ ਦੇ ਕਾਇਦੇ ਦੇ ਮੁਤਾਬਕ ਜਿਹੜਾ ਗੁਰੂ ਗ੍ਰੰਥ ਸਾਹਿਬ ਨੂੰ ਮੰਨਦਾ, ਜੇ ਗੁਰੂ ਰਾਮਦਾਸ ਜੀ ਕਹਿ ਸਕਦੇ ਨੇ ਮੈਂ ਉਹਦੇ ਚਰਨਾਂ ਦੀ ਧੂੜ ਮੰਗ ਸਕਣਾ, ਤੇ ਫਿਰ ਮੈਂ ਵੀ ਮੰਗ ਸਕਣਾ। ਜੇ ਕੋਈ ਗੁਰੂ ਦੇ ਹੁਕਮ ਤੇ ਚੱਲਦਾ, ਕੱਪੜੇ ਜਿਵੇਂ ਦੇ ਭਾਵੇਂ ਚੋਲਾ ਪਾਏ ਤੇ ਭਾਵੇਂ ਜਿਵੇਂ ਮਰਜ਼ੀ ਪਾਏ ਨੇ, ਤੇ ਜੇ ਮੈਂ ਕਹਿ ਦਿੱਤਾ ਵੀ ਗੁਰੂ ਦਾ ਪਿਆਰਾ ਹੈ ਤੇ ਇਹ ਗੁਰੂ ਡੰਮ ਥੋੜ੍ਹੀ ਫਿਰ, ਜੇ ਗੁਰੂ ਰਾਮਦਾਸ ਜੀ ਕਹਿ ਰਹੇ ਨੇ।
ਇਸ ਲਈ ਜਿਹੜੀ ਮੱਤ ਗੁਰੂ ਸਾਹਿਬ ਨੇ ਦਿੱਤੀ ਉਹ ਵਿਚਕਾਰ ਜਾ ਰਹੀ, ਨਾ ਇੱਧਰ ਤੇ ਨਾ ਉੱਧਰ ਹੈ। ਉੱਥੇ ਗਿਆਨ ਤੇ ਸ਼ਰਧਾ ਦਾ ਸੁਮੇਲ ਹੈ। ਪਰ ਇਸ ਗਿਆਨ ਨੇ ਸਾਡਾ ਸਵਾਰਿਆ ਕੀ ਹੈ? ਬਜਾਏ ਵਿਵਾਦ ਦੇ, ਰੌਲਿਆਂ ਦੇ, ਪਾਟੋ ਧਾੜ ਤੇ ਗਰੁੱਪਬਾਜ਼ੀ ਤੇ ਲੜਾਈਆਂ ਤੋਂ ਬਿਨਾਂ ਸਾਡੇ ਪੱਲੇ ਕੀ ਪਿਆ? ਇਹ ਸਾਨੂੰ ਸਮਝ ਲੈਣਾ ਚਾਹੀਦਾ। ਔਰ ਕਦੀ ਵੀ ਕੋਈ ਇਸ ਤਰ੍ਹਾਂ ਦਾ ਰੁੱਖ ਬਹੁਤਾ ਚਿਰ ਹਰਾ ਨਹੀਂ ਰਹਿ ਸਕਦਾ ਜਿਹਦੀ ਜੜ ਨਾ ਹੋਵੇ। ਥੋੜਾ ਚਿਰ ਜਲਦੀ ਜਲਦੀ ਇੱਕਦਮ ਰੁੱਖ ਵੱਢ ਕੇ ਸਿੱਧਾ ਲਾ ਦਿਓ, ਛਾਂ ਤੇ ਬੜੀ ਜਲਦੀ ਹੋ ਜਾਂਦੀ। ਛਾ ਗਿਆ ਕਹਿੰਦੇ ਗਿਆਨ, ਪਰ ਜਦੋਂ ਲੋ ਚੱਲਦੀ ਨਾ ਉਦੋਂ ਪੱਤੇ ਵੀ ਬੜੀ ਜਲਦੀ ਡਿੱਗਦੇ ਇਹਨਾਂ ਦੇ। ਇਸ ਕਰਕੇ ਮੇਰਾ ਕਿਸੇ ਨਿੱਜੀ ਵਿਅਕਤੀ ਨਾਲ ਕਿਸੇ ਕੋਈ ਨਿੱਜੀ ਤੌਰ ਤੇ ਨਾ ਮੈਂ ਇਹਨਾਂ ਲੋਕਾਂ ਨੂੰ ਕਿਸੇ ਨੂੰ ਜਾਣਨਾ, ਨਾ ਮੇਰਾ ਇਹਨਾਂ ਨਾਲ ਕੋਈ ਵੈਰ ਵਿਰੋਧ ਹੈ। ਹਾਂ, ਇੱਕ ਗੱਲ ਪੱਕੀ ਏ, ਜਿਹੜਾ ਕਲਗੀਆਂ ਵਾਲੇ ਦੇ ਸਿਧਾਂਤ ਨੂੰ ਹੱਥ ਪਾਏਗਾ ਉਹਦੇ ਵਾਸਤੇ ਫਿਰ ਪਿੱਛੇ ਹਟਣ ਦੀ ਲੋੜ ਨਹੀਂ, ਉਹਦੇ ਵਾਸਤੇ ਜਿੰਨਾ ਮਰਜ਼ੀ ਮੁੱਲ ਤਾਰਨਾ ਪਵੇ।
ਬੋਲੇ ਸੋ ਨਿਹਾਲ।
ਜੇ ਜੇ ਕਿਸੇ ਕਿਸੇ ਨੂੰ ਅਕਲ ਆ ਜਾਏ ਸੁਣ ਕੇ, ਉਹ ਸਾਡੇ ਤੋਂ ਵੱਖਰੇ ਨਹੀਂ, ਇੱਥੋਂ ਹੀ ਭਟਕੇ ਹੋਏ ਲੋਕ ਨੇ। ਪਰ ਜਦੋਂ ਆਪਾਂ ਹੱਦੋਂ ਵੱਧ ਕਿ ਨਾ ਗੁਰੂ ਦੇ ਥਾਵਾਂ ਦੀ ਲੋੜ ਹੈ, ਨਾ ਗੁਰੂ ਦੇ ਸਥਾਨਾਂ ਦੀ, ਨਾ ਕੋਈ ਮਰਿਆਦਾ ਦੀ, ਨਾ ਕੋਈ ਸਰੋਵਰ ਦੀ, ਨਾ ਚੋਲੇ ਦੀ, ਕਹਿੰਦੇ ਤੇ ਸਾਰਾ ਪਖੰਡ ਹੀ। ਸਹਿਜੇ ਸਹਿਜੇ ਇਹ ਸਾਰਾ ਕੁਝ ਤੋੜਨ ਦੀ ਸਾਜ਼ਿਸ਼ ਹੈ ਤੇ ਸਾਡੇ ਬੰਦਿਆਂ ਨੂੰ ਪਤਾ ਨਹੀਂ ਲੱਗਦਾ। ਸਮਝ ਜਾਣਾ ਚਾਹੀਦਾ ਹੈ ਕਿ ਤੁਸੀਂ ਆਪਣੇ ਉਸੇ ਟਾਹਣੀ ਨੂੰ ਵੱਢੀ ਜਾਂਦੇ ਜਿਹਦੇ ਉੱਤੇ ਤੁਸੀਂ ਖੜੇ ਹੋਏ। ਗੁਰੂ ਡੰਮ ਸਰਸੇ ਵਾਲੇ ਨੂੰ ਕਹਿੰਦੇ ਨੇ, ਉਹਨੇ ਕਲਗੀ ਲਾਈ ਤੇ ਸਾਰਾ ਪੰਜਾਬ ਸਾੜਨ ਨੂੰ ਕਰਤਾ ਇਕੱਠੇ ਹੋ ਕੇ। ਕਰਨਾ ਚਾਹੀਦਾ ਸੀ, ਮੈਂ ਨਹੀਂ ਕਹਿੰਦਾ ਵੀ ਉਹ ਨਹੀਂ ਮਾੜਾ ਸੀ ਗੱਲ, ਜਿਹੜਾ ਵੀ ਗੁਰੂ ਸਾਹਿਬ ਨੂੰ ਚੈਲੰਜ ਕਰਦਾ, ਸਿੱਖ ਕਰਦਾ, ਕੀ ਕੀਤਾ ਉਹਨੇ? ਕੱਲੀ ਕਲਗੀ ਲਾਈ ਸੀ ਨਾ। ਤੇ ਫਿਰ ਜਿਹਨੇ ਵੱਖਰਾ ਅੰਮ੍ਰਿਤ ਬਣਾ ਕੇ ਛਕਾਇਆ ਉਹਨੇ ਡੰਮ ਨਹੀਂ ਚਲਾਇਆ, ਜਿਹਨੇ ਅੰਮ੍ਰਿਤ ਹੀ ਨਵਾਂ ਬਣਾ ਕੇ ਛਕਾਤਾ। ਮੈਂ ਤੇ ਕਹਿੰਦਾ ਸਿੱਖ ਕੌਮ ਨੂੰ ਲਿਸਟ ਬਣਾ ਕੇ ਸਾਰੇ ਕਥਾਵਾਚਕਾਂ ਦੀ ਇੱਕ ਸਿਰੇ ਤੋਂ ਸਾਰਿਆਂ ਤੋਂ ਦਸ ਦਸ ਮਿੰਟ ਬਾਰੇ ਪੁੱਛਣਾ ਚਾਹੀਦਾ ਵੀ ਦੱਸੋ ਇਹ ਅੰਮ੍ਰਿਤ ਜਿਹੜਾ ਉਹਨਾਂ ਨੇ ਬਣਾਇਆ, ਪ੍ਰੋਫੈਸਰ ਨੇ ਬਣਾਇਆ, ਠੀਕ ਹੈ ਕਿ ਗਲਤ ਹੈ? ਜਾਂ ਆਖੋ ਹਾਂ ਤੇ ਜਾਂ ਨਾ, ਸਾਨੂੰ ਪਤਾ ਲੱਗੇ ਤੁਸੀਂ ਕਿਹੜੇ ਲਾਈਨ ਦੇ ਬੰਦੇ ਹੋ। ਉਹ ਸਮਝ ਤੇ ਆਵੇ, ਕੁਝ ਤੇ ਪਤਾ ਲੱਗੇ ਵੀ ਠੀਕ ਹੈ ਕਿ ਗਲਤ ਹੈ। ਇਸ ਕਰਕੇ ਇਹ ਵਿਵਾਦ ਨਹੀਂ ਹੈ, ਨਾ ਇਹ ਕਿਸੇ ਬੰਦਿਆਂ ਨੂੰ ਭੜਕਾ ਕੇ ਰੋਟੀਆਂ ਸੇਕਣੀਆਂ ਨੇ, ਨਾ ਇਹ ਲੋਕਾਂ ਨੂੰ ਜੋਸ਼ ਵਿੱਚ ਲਿਆ ਕੇ ਪਿੱਛੇ ਲਾਉਣ ਦੀ ਕੋਈ ਲੋੜ ਨਹੀਂ। ਪਰ ਜਿਹੜਾ ਸਾਡੇ ਘਰ ਦਾ ਬਨੇਰਾ ਤੋੜੇਗਾ ਫਿਰ ਆਪਾਂ ਅੰਦਰ ਵੜ ਕੇ ਬਹਿ ਰਹੀਏ, ਇਹ ਸਾਡੀ ਬਦਨਸੀਬੀ ਹੋ ਸਕਦੀ।